Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਨਗਰ ਕੌਂਸਲ ਨਵਾਂਸ਼ਹਿਰ, ਜਿੱਥੇ ਨਗਰ ਕੌਂਸਲ ਨਵਾਂਸ਼ਹਿਰ ਦੇ ਦਫ਼ਤਰ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ 72 ਲਾਭਪਾਤਰੀਆਂ ਨੂੰ ਜਿਹੜਾ ਉਹਨਾਂ ਨੂੰ ਸੈਂਕਸ਼ਨ ਲੈਟਰ ਆਪਣੇ ਮਕਾਨ ਬਣਾਉਣ ਦੇ ਲਈ ਜਿਹੜੀ ਉਹਨਾਂ ਦੀ ਸਹਾਇਤਾ ਦੇ ਜਿਹੜੇ ਅੱਜ ਲੈਟਰ ਦਿੱਤੇ ਗਏ ਨੇ। ਸੋ ਇਸ ਮੌਕੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਨੇ ਦੱਸਿਆ ਕਿ ਜਿਹੜਾ ਲਾਭਪਾਤਰੀਆਂ ਨੂੰ ਜਿਹੜਾ ਇਹ 2.5 ਲੱਖ ਰੁਪਈਆ ਜਿਹੜਾ ਚਾਰ ਕਿਸ਼ਤਾਂ ਦੇ ਵਿੱਚ ਦਿੱਤਾ ਜਾਣਾ ਆ। ਸੋ ਇਸ ਮੌਕੇ ਨਗਰ ਕੌਂਸਲ ਦਫ਼ਤਰ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਬਲਵਿੰਦਰ ਕੌਰ ਅਤੇ ਉਹਨਾਂ ਤੋਂ ਇਲਾਵਾ ਕਾਰਜ ਸਾਧਕ ਅਫਸਰ ਨਵਾਂਸ਼ਹਿਰ ਤੇ ਹੋਰ ਅਧਿਕਾਰੀ ਹਾਜ਼ਰ ਸਨ। ਆਓ ਦੇਖਦੇ ਹਾਂ ਇਸ ਸੰਬੰਧੀ Nawanshahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਨਹੀਂ ਆਲੋ ਨੇ ਪ੍ਰਧਾਨ।
ਆਪਾਂ ਬਾਹਰ ਕਰ ਜਿਹੜੀ ਗਰੁੱਪ ਫੋਟੋ ਹੋਣੀ ਆ, ਉਹ ਸਾਰੀ ਬਾਹਰੇ ਹੋਣੀ ਆ। ਜਿਹੜੇ ਤੁਸੀਂ ਇਹ ਲੈਟਰ ਜਿਹੜੇ ਇਹ ਵੀ ਬਾਹਰੇ ਦੇ ਦਈਓ।
ਨਹੀਂ ਆਦਮੀ ਮੋਟਰਸਾਈਕਲ ਵਗੈਰਾ ਕਢਾ ਦਿਓ ਬਾਹਰ।
ਮੋਟਰਸਾਈਕਲ ਸਕੂਟਰ ਬਾਹਰ ਕਢਾ ਦਿਓ ਸਾਰੇ।
ਪ੍ਰਧਾਨ ਨੇ ਨਾ ਬੋਲੋ ਨਾ।
ਅੱਜ ਅਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ 72 ਘਰਾਂ ਨੂੰ ਛੱਤਾਂ ਦੇ ਰਹੇ ਹਾਂ, ਤਾਂ ਕਿ ਗਰੀਬ ਲੋਕ ਵੀ, ਕਿਉਂਕਿ ਇਹੋ ਜਿਹੇ ਮੌਸਮ ਦੇ ਵਿੱਚ ਆਪਣੇ ਘਰਾਂ ਦੇ ਵਿੱਚ, ਆਪਣੇ ਘਰ ਦੇ ਵਿੱਚ ਰਹਿ ਸਕਣ। ਉਹਦੇ ਤਹਿਤ ਅਸੀਂ 2.5 ਲੱਖ ਰੁਪਈਆ ਪਰ ਪਰਸਨ ਨੂੰ ਦੇਣਾ ਆ। ਟੋਟਲ 72 ਹਜੇ ਸਾਡੇ ਨਿਗਾਹ ਚ ਆਏ ਆ, ਹੋਰ ਵੀ ਹੋਣਗੇ, ਅਸੀਂ ਉਹਨਾਂ ਨੂੰ ਵੀ ਦਵਾਂਗੇ। 72 ਦੇ ਵਿੱਚ ਸਭ ਤੋਂ ਪਹਿਲਾਂ ਨੀਂਹ, ਜਦੋਂ ਘਰ ਦੀ ਨੀਂਹ ਮੁਕੰਮਲ ਹੋ ਜਾਊਗੀ 50,000 ਰੁਪਈਆ, ਲਿੰਟਰ ਪੱਧਰ ਤੇ ਪੂਰਾ ਹੋਣ ਤੇ 1 ਲੱਖ ਰੁਪਈਆ, ਛੱਤ ਦੇ ਪੱਧਰ ਤੇ ਪੂਰਾ ਹੋਣ ਤੇ 50,000 ਰੁਪਈਆ, ਸਕੀਮ ਦੇ ਲੋਗੋ ਵਾਲੇ ਘਰ ਦੀ ਪੂਰਤੀ ਹੋਣ ਤੇ 50,000 ਰੁਪਈਆ ਕਿਸ਼ਤਾਂ ਦੇ ਵਿੱਚ ਦੇਵਾਂਗੇ। ਅੱਜ ਲੈਟਰ ਅਸੀਂ ਵੰਡਣ ਜਾ ਰਹੇ ਹਾਂ।
ਚਲੋ, ਸਤਿ ਸ੍ਰੀ ਅਕਾਲ ਸਾਰੇ ਸ਼ਹਿਰ ਵਾਸੀਆਂ ਨੂੰ। ਇਹ ਜੋ ਪ੍ਰਧਾਨ ਜੀ ਨੇ, ਆਪਣੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਨੇ ਸਾਰਾ ਐਕਸਪਲੇਨ ਕਰ ਹੀ ਦਿੱਤਾ ਡਿਟੇਲ ਵਿੱਚ। ਇਹ ਵਧੀਆ ਉਪਰਾਲਾ ਹੈਗਾ ਹੈ, ਠੀਕ ਹੈ, ਬਿਨਾਂ ਛੱਤ ਵਾਲਿਆਂ ਨੂੰ ਛੱਤ ਦੇ ਰਹੇ ਹੈਗੇ ਆ, ਠੀਕ ਹੈ। 72 ਆਪਾਂ ਜੋ LOI ਵੰਡ ਰਹੇ ਹੈਗੇ ਆ ਅੱਜ, 2.5 ਲੱਖ ਰੁਪਇਆ ਜੋ ਅਨਾਉਂਸ ਕਰਤਾ ਹੈਗਾ ਪ੍ਰਧਾਨ ਜੀ ਨੇ। ਇਸ ਦੇ ਤਹਿਤ ਆਪਾਂ ਇਹੀ ਦੁਆ ਕਰਾਂਗੇ, ਜੇ ਕੋਈ ਰਹਿੰਦਾ ਹੈ ਜਾਂ ਕੋਈ ਕੇਸ ਅਪਰੂਵਲ ਲਈ ਹੈ, ਉਹ ਵੀ ਸਪੀਡ ਅਪ ਕਰ ਦਿੱਤਾ ਜਾਊਗਾ। ਸਾਡੀ ਕੋਸ਼ਿਸ਼ ਹੈ ਕਿ ਕੋਈ ਵੀ ਬੰਦਾ ਬਿਨਾਂ ਘਰ ਤੋਂ ਨਾ ਰਹੇ।
ਇਹ ਇੱਕ ਉਪਰਾਲਾ ਹੈ।
ਅੱਜ ਅਸੀਂ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ 72 ਪਰਿਵਾਰਾਂ ਨੂੰ ਇਸ ਸਕੀਮ ਦਾ ਲਾਭ ਦੇਣ ਜਾ ਰਹੇ ਹਾਂ, ਤਾਂ ਕਿ ਉਹ ਉਹਨਾਂ ਨੂੰ ਛੱਤ ਮਿਲ ਸਕੇ ਅਤੇ ਉਹ ਆਪਣਾ ਵਧੀਆ ਮਕਾਨ ਮੁਕੰਮਲ ਬਣਾ ਸਕਣ। ਇਸ ਤੇ ਬਹੁਤ
ਚਲੋ ਜੀ।
ਪੰਜਾਂ ਦੇ ਇਕੱਠੇ ਬੋਲ ਕੇ ਫਿਰ ਚੁੱਪ।
ਹਾਂਜੀ ਭਾਜੀ, ਅੱਜ ਤੁਹਾਨੂੰ ਇਹਨੂੰ ਸਿੱਧਾ ਕਰੋ।
ਇੱਕ ਮਿੰਟ ਰੁਕ ਜਾ, ਇੰਨੀ ਕਾਹਲੀ ਕੀ ਪੈ ਗਈ ਹੈ?
ਹੋ ਗਿਆ ਜੀ। ਕੈਮਰਾ
ਬਾਹਰ।
ਉੱਚੀ ਬੋਲਣਾ ਹੈ, ਉੱਚੀ, ਉਧਰੋਂ ਉਹਦੇ ਨਾਲ ਆਵਾਜ਼ ਉੱਚੀ ਹੋਣੀ ਚਾਹੀਦੀ ਤੁਹਾਡੀ।
ਨਹੀਂ, ਓਪਨ।
ਕੌਰ ਆ, ਮੈਂ ਨਵਾਂ ਸ਼ਹਿਰ ਤੋਂ ਆ। ਮੈਂ ਪਲਾਟ ਦੇ ਫਾਰਮ ਭਰੇ ਸੀਗੇ। ਮੈਂ ਪਲਾਟ ਦੇ ਫਾਰਮ ਭਰੇ ਸੀਗੇ ਤੇ ਮੇਰੇ ਪਾਸ ਹੋਏ ਆ। ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ। Thank you so much.
Manpreet ji, ਕਦੋਂ ਭਰੇ ਸੀਗੇ ਇਹ ਫਾਰਮ?
ਸਾਨੂੰ 3-4 ਕੁ ਮਹੀਨੇ ਹੋ ਗਏ ਆ, ਪਹਿਲਾਂ ਭਰੇ ਸੀਗੇ ਫਾਰਮ।
ਇਹ ਤੁਹਾਨੂੰ ਕਿੱਥੋਂ ਪਤਾ ਲੱਗਾ ਸੀ ਇਸ ਸਕੀਮ ਦਾ?
ਸਾਨੂੰ ਇੱਧਰ ਸਾਡੇ ਕੋਲੇ ਹੀ ਸੀਗੇ, ਉਹਨਾਂ ਨੇ ਲੋਕਲ ਦੱਸਿਆ ਸੀਗਾ।
ਕਿਹੜੇ ਮਹੱਲੇ ਰਹਿੰਦੇ?
ਅਸੀਂ ਇੱਧਰ ਸਲੋ ਰਹਿੰਦੇ ਆ, ਗੇਟ ਦੇ ਕੋਲ।
ਠੀਕ ਹੈ ਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਸਾਨੂੰ ਇੰਨੀ ਸਰਕਾਰ ਨੇ ਹੈਲਪ ਕੀਤੀ ਆ, ਅਸੀਂ ਇੱਥੇ ਤੱਕ ਆਏ ਆ, ਇਹਨਾਂ ਦੀ ਬਦੌਲਤ ਸਾਡਾ ਮਕਾਨ ਬਣੂਗਾ। ਅਸੀਂ ਅਜੇ ਕਿਰਾਏ ਤੇ ਹਾਂ। Thank you so much.
ਇੱਕ ਮਿੰਟ ਬੁੱਢੀ, ਪਿੱਛੇ ਆ ਜਾਓ, ਆ ਜਾਓ ਬੁੱਢੀ, ਪਿੱਛੇ ਆ ਜਾਓ।
ਇਹ ਇੱਧਰ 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 ਆ ਜਾ।
ਇੱਧਰ ਹੋ ਜਾ, ਇਹਨਾਂ ਵੀ ਨਾ ਖੜ, ਇੱਧਰ ਖੜ, ਇਹਨਾਂ ਵੀ ਖੜ।
ਮਿਲ ਗਿਆ, ਇੱਥੇ ਆ ਜਾਓ।
ਇੱਧਰ ਬਾ, ਠੀਕ ਬਾ। ਪਹਿਲਾਂ ਖੜ ਲਾਂਦਾ ਹਲੇ ਹੋਰ ਹੋ ਲੈਂਦਾ।
ਗਾਹਾਂ ਸੜਕ ਖਤਮ।
ਛੋਲੇ ਲੈ ਕੇ ਆਏ।
ਪਹਿਲਾਂ ਨੂੰ ਖੜ ਲੈਂਦਾ ਵਿੱਚ ਹੱਥ ਫੜ।
ਮੰਤਰੀ ਆਵਾਸ ਯੋਜਨਾ ਤਹਿਤ ਪੈਸੇ ਮਿਲੇ ਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਮਿਲੇ ਜੀ, ਵਧੀਆ ਗੱਲਬਾਤ ਆ।
ਜੀ।
ਇਹ ਗਰੀਬਾਂ ਦਾ ਫਾਇਦੇ ਲਈ ਆ।
ਜੀ।
ਸਭ ਤੋਂ ਵਧੀਆ ਗੱਲਬਾਤ ਹੈ ਜੀ।
ਜੀ।
ਹਾਂਜੀ, ਅਸੀਂ ਸਰਕਾਰ ਦਾ ਇਹਦਾ ਧੰਨਵਾਦ ਕਰਦੇ ਹਾਂ।
ਜੀ, ਤੇ ਕਿੰਨੇ ਪੈਸੇ ਤੁਹਾਨੂੰ ਮਿਲੇ?
ਇਹ 2.5 ਲੱਖ ਦੀ ਸਕੀਮ ਆ ਜੀ।
ਕਿੰਨੀਆਂ ਕਿਸ਼ਤਾਂ ਵਿੱਚ ਮਿਲੇ?
ਇਹ ਮਿਲਣੀ ਹੈ ਚਾਰ ਕਿਸ਼ਤਾਂ ਦੇ ਵਿੱਚ।
ਮਿਲਣੇ ਆ ਚਾਰ ਕਿਸ਼ਤਾਂ ਦੇ ਵਿੱਚ।
ਹਾਂਜੀ।
ਠੀਕ ਹੈ ਜੀ।
ਪਹਿਲੀ ਕਿਸ਼ਤ ਆਣੀ 50,000 ਦੀ, ਦੂਜੀ ਲੱਖ ਹੋਊਗੀ, ਤੀਜੀ ਫੇਰ 50,000, ਚੌਥੀ ਫੇਰ 50,000। ਇਹ ਤਾਂ।
ਕੀ ਨਾਮ ਜੀ ਆਪਣਾ?
ਮੈਂ ਰਾਣੋ ਦੇਵੀ।
ਕਿਹੜੇ ਮਹੱਲੇ ਰਹਿੰਦੇ ਜੀ?
ਪੰਡੋਰਾ ਮਹੱਲਾ, ਨਿਊ ਪ੍ਰੇਮ ਨਗਰ।
ਅੱਜ ਤੁਹਾਨੂੰ ਸਰਕਾਰ ਵੱਲੋਂ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਿਹੜਾ ਅੱਜ ਤੁਹਾਨੂੰ ਇਹ ਲੈਟਰ ਦਿੱਤਾ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਮੇਰਾ ਤਾਂ ਬਹੁਤ ਬਹੁਤ ਹੀ ਗਰੀਬ ਗੁਜ਼ਾਰਾ ਸੀਗਾ। ਮੇਰੇ ਚਾਰ ਗੁੱਡੀਆਂ, ਇੱਕ ਕਾਕਾ ਹੈ। ਘਰ ਵਾਲਾ ਮੇਰਾ ਬਿਲਕੁਲ ਕੰਮ ਨਹੀਂ ਕਰਦਾ ਹੈਗਾ ਅਤੇ ਮੈਨੂੰ ਸਰਕਾਰ ਨੇ ਬਹੁਤ ਵਧੀਆ ਸਹੂਲਤਾਂ ਦਿੱਤੀ। ਇਹਨਾਂ ਦੇ ਸਹਾਰੇ ਮੈਂ ਆਪਣੀ ਛੱਤ ਢੱਕਣ ਜੋਗੀ ਹੋ ਗਈ ਹਾਂ।
ਇੱਕ ਮਿੰਟ ਬੁੱਢੀ, ਪਿੱਛੇ ਆ ਜਾਓ, ਆ ਜਾਓ ਬਈ, ਪਿੱਛੇ ਆ ਜਾਓ।
ਇਹ ਇੱਧਰ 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 ਨੂੰ ਆ ਜਾ।
ਇੱਧਰ ਨੂੰ ਫੜੋ ਫੜੋ।
ਇੱਧਰ ਹੋ ਜਾ, ਇਹਨਾਂ ਵੀ ਨਾ ਖੜ, ਇੱਧਰ ਖੜ, ਇਹਨਾਂ ਵੀ ਖੜ।
ਮਿਲ ਗਿਆ, ਇੱਥੇ ਆ ਜਾਓ।
ਪੂਰੀਆਂ ਮਿਲਣੀਆਂ?
ਇੱਧਰ ਬਾ, ਠੀਕ ਬਾ। ਪਹਿਲਾਂ ਖੜ ਲਾਂਦਾ ਹਲੇ ਹੋਰ ਹੋ ਲੈਂਦਾ।
ਗਾਹਾਂ ਸੜਕ ਖਤਮ।
ਛੋਲੇ ਲੈ ਕੇ ਆਏ।
ਪਹਿਲਾਂ ਨੂੰ ਖੜ ਲੈਂਦਾ ਵਿੱਚ ਹੱਥ ਫੜ।
ਬਾਹਰੇ ਖੜ ਕੇ ਬਾਹਰ ਹੀ ਆਇਓ, ਬਾਹਰ ਹੀ ਏਦਾਂ ਨਹੀਂ ਫਿਰ ਬਾਹਰ ਹੀ ਆ ਜਾਓ।
ਕਰਾ ਲਓ।
ਭਈਆ ਆ ਜਾ ਪਿੱਛੇ।
ਨਹੀਂ, ਸਾਰਿਆਂ ਨੂੰ ਦੇ ਕੇ ਫੜਾ ਕੇ ਬਾਹਰ ਆ ਜਾਓ।
ਭਈਆ ਸਿੰਘ, ਭਈਆ ਸਿੰਘ।
ਆਹੋ, ਉੱਥੇ ਬਾਹਰ
ਕੀ ਬਣਾ ਰਿਹਾ ਮੈਨੂੰ?
ਇੱਥੇ ਕਿਹੜੇ ਬੋਲਣਾ?
ਜੈਕਾਰਾ ਪੌਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਕਲਯੁਗ ਦੇ ਅਵਤਾਰ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ, ਜਿਨ੍ਹਾਂ ਦਾ ਵਿਸ਼ਾਲ ਮੰਦਿਰ ਨਵਾਂ ਸ਼ਹਿਰ ਦੁਆਬਾ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਵਿੱਚ ਪੁਚਰਾ ਮੱਲਾ ਮੂਸਾਪੁਰ ਰੋਡ ਤੇ ਬਹੁਤ ਹੀ ਭਗਤਾਂ ਦੇ ਅਥਾਹ ਪਿਆਰ ਦੇ ਨਾਲ ਬਹੁਤ ਹੀ ਸੁੰਦਰ ਬਣਿਆ ਹੋਇਆ, ਜਿਸ ਦੇ ਵਿੱਚ ਵਾਰਸ਼ਿਕ ਭੰਡਾਰਾ, 61ਵਾਂ ਵਿਸ਼ਾਲ ਭੰਡਾਰਾ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ 18 ਜਨਵਰੀ ਦਿਨ ਐਤਵਾਰ 2026 ਨੂੰ ਬੜੇ ਚਾਵਾਂ ਤੇ ਸੱਧਰਾਂ ਨਾਲ ਕੀਤਾ ਜਾ ਰਿਹਾ ਹੈ। 18 ਜਨਵਰੀ ਦਿਨ ਐਤਵਾਰ ਸਵੇਰੇ 9 ਵਜੇ ਪੰਡਤ ਜੀ ਹਵਨ ਕਰਾਉਣਗੇ। 11:15 ਵਜੇ ਪੂਰਨਾਹੁਤੀ ਪਾਈ ਜਾਵੇਗੀ। ਠੀਕ 11:30 ਵਜੇ ਬਾਬਾ ਜੀ ਦਾ ਝੰਡਾ ਭਗਤਾਂ ਵੱਲੋਂ ਚਾਵਾਂ ਤੇ ਸੱਧਰਾਂ ਨਾਲ, ਬੈਂਡ ਬਾਜਿਆਂ ਨਾਲ ਜਿਹੜੇ ਭਗਤ ਲੈ ਕੇ ਆਉਂਦੇ ਨੇ, ਆਪਣੇ ਕਰ ਕਮਲਾਂ ਨਾਲ ਬਾਬਾ ਜੀ ਦਾ ਝੰਡਾ ਚੜ੍ਹਾਉਣਗੇ। ਉਸ ਤੋਂ ਉਪਰੰਤ ਬਾਬਾ ਜੀ ਨੂੰ ਭੰਡਾਰੇ ਦਾ ਭੋਗ ਪ੍ਰਸ਼ਾਦ ਭੋਗ ਲਗਾਇਆ ਜਾਵੇਗਾ। ਠੀਕ 12:15 ਵਜੇ ਹਿਮਾਚਲ ਦੀ ਸ਼ਾਨ ਬੰਦਨਾ ਧੀਮਾਨ ਆਪਣੇ ਸੁਰਾਂ ਦੀ ਲਹਿਰਾਂ ਦੇ ਨਾਲ ਸਮੂਹ ਭਗਤਾਂ ਲਈ ਬਹੁਤ ਹੀ ਸੁੰਦਰ ਆਵਾਜ਼ ਦੀ ਮਲਕਾ ਬੰਦਨਾ ਧੀਮਾਨ ਬਾਬਾ ਜੀ ਦਾ ਗੁਣਗਾਨ ਕਰਨਗੇ ਤੇ 1:30 ਵਜੇ ਬਾਬਾ ਜੀ ਦਾ ਭੰਡਾਰਾ ਸ਼ੁਰੂ ਹੋ ਜਾਵੇਗਾ। ਨੋਟ: ਸਵੇਰੇ 8:30 ਵਜੇ ਸਮੂਹ ਸੰਗਤਾਂ ਲਈ ਚਾਹ, ਮਠਿਆਈ, ਪਕੌੜਿਆਂ ਦਾ ਭੰਡਾਰਾ ਵੀ ਭਰਪੂਰ ਚੱਲੇਗਾ। ਸਾਰੀਆਂ ਸੰਗਤਾਂ ਨੂੰ ਪੁਰਜ਼ੋਰ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਜੀ ਦੇ ਮੰਦਰ 18 ਜਨਵਰੀ ਦੇ ਐਤਵਾਰ ਨੂੰ ਪਹੁੰਚ ਕੇ ਭੰਡਾਰੇ ਵਿੱਚ ਸ਼ਾਮਲ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਲਓ ਤੇ ਆਪਣਾ ਜੀਵਨ ਸਫਲ ਕਰੋ। ਜੈਕਾਰਾ ਪੌਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. ਕਾਲ 7837000066।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।